ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ ਵੈਦਰ ਅਪਡੇਟਸ ਤੁਹਾਡੇ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਅੱਜ ਰਾਤ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ ਲੈ ਕੇ ਹਾਜ਼ਰ ਹੋਏ ਹਾਂ, ਕਿਉਂਕਿ ਪੰਜਾਬ ਦੇ ਵਿੱਚ ਹੁਣ ਪੱਛਮੀ ਹਵਾ ਦੀ ਵਾਪਸੀ ਹੈ, ਜਿਸ ਦੇ ਕਾਰਨ ਮੌਸਮ ਸਾਫ਼ ਹੋ ਚੁੱਕੇ ਨੇ। ਮੀਂਹ ਦੇ ਨਿਸ਼ਾਨ ਪੰਜਾਬ ਤੋਂ ਹੁਣ ਖਤਮ ਹੁੰਦੇ ਦਿਖਾਈ ਦੇ ਰਹੇ ਨੇ, ਪਰ ਅਜਿਹਾ ਨਹੀਂ ਹੈ, ਮੀਂਹ ਵਾਪਸੀ ਕਰੂੰਗਾ, ਪਰ ਉਸ ਤਰੀਕੇ ਨਾਲ ਨਹੀਂ ਕਰੂੰਗਾ ਜਿਸ ਤਰੀਕੇ ਨਾਲ ਸਾਨੂੰ ਪਿਛਲੇ ਪੰਦਰਾਂ ਵੀਹ ਦਿਨ ਪਹਿਲਾਂ ਦੇਖਣ ਨੂੰ ਮਿਲਿਆ। ਹੁਣ ਅਗਰ ਗੱਲ ਕੀਤੀ ਜਾਵੇ ਤਾਂ ਹਾਲਾਤ ਕਾਫੀ ਜ਼ਿਆਦਾ ਸੁਧਰ ਚੁੱਕੇ ਨੇ, ਤਾਪਮਾਨ ਦੇ ਵਿੱਚ ਵਾਧਾ ਹੈ, ਮੌਸਮ ਸਾਫ਼ ਹੈ, ਕੜਾਕੇ ਦੀ ਧੁੱਪ ਪੈਣੀ ਸ਼ੁਰੂ ਹੋ ਚੁੱਕੀ ਹੈ। ਅੱਜ ਅਸੀਂ ਰਾਤ ਦੀ ਜਾਣਕਾਰੀ ਸਾਂਝੀ ਕਰਾਂਗੇ ਕਿ ਰਾਤ ਦੇ ਸਮੇਂ ਪੰਜਾਬ ਦੇ ਕੀ ਹਾਲਾਤ ਨੇ। ਤੁਸੀਂ ਦੇਖੋਗੇ ਤਾਂ ਚੱਕਰਵਾਤੀ ਮਾਹੌਲ ਜਿਹੜਾ ਦੁਪਹਿਰ ਦੇ ਸਮੇਂ ਤੁਹਾਨੂੰ ਯੂਪੀ ਤੋਂ ਉੱਤਰਾਖੰਡ ਵਿੱਚ ਦਿਖਾਈ ਦੇ ਰਿਹਾ ਸੀ, ਉਹ ਹੁਣ ਖਿੰਡਰਦਾ ਹੋਇਆ ਦਿਖਾਈ ਦੇ ਰਿਹਾ, ਯਾਨੀ ਕਿ ਉਹ ਸਿਸਟਮ ਹੌਲੀ ਹੌਲੀ ਕਮਜ਼ੋਰ ਪੈ ਚੁੱਕਿਆ। ਜਿਵੇਂ ਕਿ ਤੁਹਾਨੂੰ ਦੱਸਿਆ ਸੀ ਕਿ ਅਫਵਾਹਾਂ ਤੋਂ ਬਚੋ, ਕਾਫੀ YouTube ਦੇ ਉੱਪਰ, Facebook ਦੇ ਉੱਪਰ, Instagram 'ਤੇ, ਨਿਊਜ਼ ਚੈਨਲਾਂ ਵਿੱਚ ਲਗਾਤਾਰ ਧੱਕੇ ਨਾਲ ਕਿਹਾ ਜਾ ਰਿਹਾ ਕਿ ਦੁਬਾਰਾ ਤੋਂ ਖਤਰਾ ਵੱਧ ਰਿਹਾ, ਦੁਬਾਰਾ ਤੋਂ ਹਾਲਾਤ ਵਿਗੜਨਗੇ, ਹੜ੍ਹ ਆਉਣਗੇ, ਆਹ ਫਲਾਣਾ ਧਮਕਾਣਾ ਬਹੁਤ ਕੁਝ ਬੋਲਿਆ ਗਿਆ, ਪਰ ਅਜਿਹੇ ਹਾਲਾਤ ਫਿਲਹਾਲ ਦਿਖਾਈ ਨਹੀਂ ਦੇ ਰਹੇ। ਹਲਕੀ ਦਰਮਿਆਨੀ ਵਰਖਾ ਜੋ ਸਤੰਬਰ ਅਕਤੂਬਰ ਵਿੱਚ ਹੁੰਦੀ ਹੈ, ਉਹ ਚਾਂਸ ਹਜੇ ਵੀ ਬਣੇ ਹੋਏ ਨੇ, ਪਰ ਭਾਰੀ ਮੀਂਹ ਦੀ ਉਮੀਦ, ਹੜ੍ਹ ਵਾਲੇ ਮੀਂਹ ਦੀ ਉਮੀਦ ਨਾ ਮਾਤਰ ਦੇ ਬਰਾਬਰ ਹੈ। ਅੱਜ ਰਾਤ ਅਗਰ ਗੱਲ ਕੀਤੀ ਜਾਵੇ ਤਾਂ ਦੇਖ ਸਕਦੇ ਹੋ ਕਿ ਮੌਸਮ ਪੰਜਾਬ ਦਾ ਬੱਦਲਵਾਈ ਸਾਫ਼, ਕੋਈ ਹਾਲਾਤ ਨਹੀਂ ਬੱਦਲਵਾਈ ਦੇ, ਸਵੇਰ ਤੋਂ ਹੀ ਧੁੱਪ ਲਿਸ਼ਕ ਰਹੀ ਹੈ। ਤੁਸੀਂ ਵੀ ਕਮੈਂਟ ਕਰ ਸਕਦੇ ਹੋ ਤੁਹਾਡੇ ਏਰੀਏ ਵਿੱਚ ਮੌਸਮ ਦੇ ਕੀ ਹਾਲਾਤ ਨੇ, ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ ਜੀ। ਅਗਰ YouTube 'ਤੇ ਦੇਖ ਰਹੇ ਹੋ ਪੇਜ ਨੂੰ, ਚੈਨਲ ਨੂੰ ਸਬਸਕ੍ਰਾਈਬ ਕਰੋ, ਇੰਸਟਾਗ੍ਰਾਮ, ਫੇਸਬੁੱਕ ਦੇ ਉੱਪਰ ਪੇਜ ਨੂੰ ਫੋਲੋ ਕਰੋ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਸਮੇਂ ਸਿਰ ਤੁਹਾਨੂੰ ਮਿਲ ਸਕੇ। ਤੇ ਹੁਣ ਅਗਰ ਗੱਲ ਕਰੀ ਜਾਵੇ ਤਾਂ ਅੱਜ ਰਾਤ ਪੰਜਾਬ ਦਾ ਮੌਸਮ ਠੀਕ ਠਾਕ ਬਣੇ ਰਹਿਣ ਦੀ ਉਮੀਦ ਹੈ, ਤਗੜਾ ਕੋਈ ਸਿਸਟਮ ਬਣਦਾ ਹੋਇਆ ਦਿਖਾਈ ਨਹੀਂ ਦੇ ਰਿਹਾ। ਜਿਹੜੀ ਅਗਰ ਗੱਲ ਕਰੀਏ ਬੱਦਲਵਾਈ ਦੀ, ਅਗਰ ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾਵਾਂ ਤਾਂ ਯੂਪੀ ਦੇ ਵੱਲੋਂ ਇਸ ਇਲਾਕੇ ਵਿੱਚ ਬੱਦਲਵਾਈ ਲਗਾਤਾਰ ਪਹੁੰਚ ਰਹੀ ਹੈ, ਜੋ ਕਿ ਪਹੁੰਚਦੀ ਰਹੇਗੀ, ਜਿਹਦੇ ਵਿੱਚ ਜ਼ਿਲ੍ਹਾ ਪਠਾਨਕੋਟ ਹੋ ਗਿਆ, ਥੋੜ੍ਹਾ ਜਿਹਾ ਗੁਰਦਾਸਪੁਰ ਹੋ ਗਿਆ, ਹੁਸ਼ਿਆਰਪੁਰ, ਨਵਾਂਸ਼ਹਿਰ, ਨੰਗਲ, ਅਨੰਦਪੁਰ ਸਾਹਿਬ, ਰੂਪਨਗਰ, ਮੋਹਾਲੀ, ਚੰਡੀਗੜ੍ਹ, ਫਤਿਹਗੜ੍ਹ ਸਾਹਿਬ, ਇਹ ਉਹ ਇਲਾਕੇ ਨੇ ਜਿਨ੍ਹਾਂ ਵਿੱਚ ਬੱਦਲਵਾਈ ਆਉਂਦੀ ਜਾਂਦੀ ਰਹੇਗੀ। ਥੋੜ੍ਹੀ ਜਿਹੀ ਕਾਲੀ ਬੱਦਲਵਾਈ ਵੀ ਆ ਸਕਦੀ ਹੈ, ਬੂੰਦਾਬਾਂਦੀ ਵੀ ਹੋ ਸਕਦੀ ਹੈ ਸਵੇਰੇ ਲੈ ਕੇ ਦੋ ਤੋਂ ਲੈ ਕੇ ਚਾਰ ਪੰਜ ਵਜੇ ਤੱਕ, ਜੋ ਕਿ ਸਾਨੂੰ ਅਕਸਰ ਹੀ ਹੁਣ ਆਉਂਦੇ ਤਿੰਨ ਚਾਰ ਦਿਨ ਜਾਂ ਪੰਜ ਦਿਨ ਇਸੇ ਤਰੀਕੇ ਦਾ ਮਾਹੌਲ ਦੇਖਣ ਨੂੰ ਮਿਲ ਸਕਦਾ ਹੈ। ਅੱਜ ਰਾਤ ਅਗਰ ਤਾਪਮਾਨ ਦੀ ਗੱਲ ਕਰੀਏ ਤਾਂ ਪੱਚੀ ਤੋਂ ਲੈ ਕੇ ਛੱਬੀ ਸਤਾਈ ਡਿਗਰੀ ਐਵਰੇਜ ਤਾਪਮਾਨ ਦੇਖਣ ਨੂੰ ਮਿਲੇਗਾ, ਕਿਉਂਕਿ ਪੱਛਮੀ ਹਵਾ ਚੱਲ ਰਹੀ ਹੈ ਤਾਂ ਦਿਨ ਦੇ ਸਮੇਂ ਮੌਸਮ ਠੰਡਾ ਹੁੰਦਾ ਹੈ, ਰਾਤ ਨੂੰ ਪੱਛਮੀ ਹਵਾ ਨਾਲ ਗਰਮੈਸ਼ ਦਾ ਮਾਹੌਲ ਬਣਦਾ ਹੋਇਆ ਦਿਖਾਈ ਦੇਵੇਗਾ। ਹਵਾ ਖੁਸ਼ਕ ਹੈ ਅਤੇ ਹੁੰਮਸ ਥੋੜ੍ਹੀ ਬਹੁਤੀ ਘਟਦੀ ਹੋਈ ਦਿਖਾਈ ਦੇਵੇਗੀ, ਪਰ ਆਉਂਦੇ ਦਿਨਾਂ ਵਿੱਚ ਪੂਰਬੀ ਹਵਾ ਦੀ ਵਾਪਸੀ ਹੈ, ਬੰਗਾਲ ਦੀ ਖਾੜੀ ਤੋਂ ਹਵਾਵਾਂ ਆਉਣਗੀਆਂ ਤਾਂ ਥੋੜ੍ਹਾ ਬਹੁਤਾ ਮੀਂਹ ਵੀ ਵੱਧ ਸਕਦਾ ਹੈ, ਹੁੰਮਸ ਵੀ ਵੱਧ ਸਕਦੀ ਹੈ ਅਤੇ ਨਾਲ ਦੀ ਨਾਲ ਦਿਨ ਦੇ ਸਮੇਂ ਗਰਮੈਸ਼ ਅਤੇ ਰਾਤ ਨੂੰ ਠੰਡ ਦਾ ਮਾਹੌਲ ਬਣਦਾ ਹੋਇਆ ਦਿਖਾਈ ਦੇਵੇਗਾ। ਇਹ ਸੀ ਜੀ ਅਪਡੇਟ ਪੰਜਾਬ ਦੇ ਮੌਸਮ ਦੀ ਅੱਜ ਬਾਰਾਂ ਸਤੰਬਰ ਦੋ ਹਜ਼ਾਰ ਪੱਚੀ ਰਾਤ ਦੇ ਸਮੇਂ। ਅਤੇ ਜਾਣਕਾਰੀ ਚੰਗੀ ਲੱਗੀ ਤਾਂ ਸਾਨੂੰ ਫੋਲੋ ਸਬਸਕ੍ਰਾਈਬ ਕਰਨਾ ਨਾ ਭੁੱਲੋ ਤਾਂ ਕਿ ਹਰੇਕ ਜਾਣਕਾਰੀ ਸਮੇਂ ਸਿਰ ਮਿਲਦੀ ਰਹੇ। ਅਤੇ ਆਪਾਂ YouTube ਦੇ ਉੱਪਰ ਲਾਈਵ ਹੁੰਦੇ ਹਾਂ ਜੀ, ਲਗਭਗ ਨੌ ਕੁ ਵਜੇ ਲਾਈਵ ਹੋਵਾਂਗੇ, ਉਦੋਂ ਤੱਕ ਆਪਣੇ ਕੰਮਕਾਰ ਨਿਪਟਾ ਕੇ ਆ ਜਿਓ। ਮਿਲਦੇ ਹਾਂ, ਧੰਨਵਾਦ ਜੀ।